ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਦੋਂ ਆਪਾਂ ਕੱਲ ਪਹਿਲਗਾਮ ਵਾਲੇ ਮਸਲੇ ਦੇ ਉੱਤੇ ਚਰਚਾ ਕੀਤੀ, ਤੁਸੀਂ ਟਿੱਪਣੀ ਕੀਤੀ, ਤੁਸੀਂ ਸਾਰਾ ਇਤਿਹਾਸ ਦੇ ਹਵਾਲੇ ਦੇ ਨਾਲ ਸਮਝਾਇਆ ਬਈ ਦੋ ਹਜ਼ਾਰ ਦੇ ਵਿੱਚ ਕੀ ਹੋਇਆ ਸੀਗਾ, ਫਿਰ ਪੁਲਵਾਮਾ ਦੇ ਵਿੱਚ ਕੀ ਹੋਇਆ ਤੇ ਹੁਣ ਜਿਹੜਾ ਮੰਦਭਾਗਾ ਹਾਦਸਾ ਪਹਿਲਗਾਮ ਦੇ ਵਿੱਚ ਵਾਪਰਿਆ ਉਹਦੇ ਮੁਤਲਕ ਭਾਰਤ ਸਰਕਾਰ ਨੇ ਐਕਸ਼ਨ ਲਿਆ। ਭਾਰਤ ਸਰਕਾਰ ਨੇ ਪਾਣੀਆਂ ਤੋਂ ਲੈ ਕੇ ਸਫਾਰਤਖਾਨੇ ਜਿਹੜੇ ਆ ਉੱਥੇ ਤੱਕ ਸਖਤੀ ਕੀਤੀ ਆ। ਪਾਣੀ ਜਿਹੜੇ ਪਾਕਿਸਤਾਨ ਨੂੰ ਜਾਂਦੇ ਸੀਗੇ, ਇੰਡਸ ਵਾਟਰ ਟ੍ਰੀਟੀ ਜਿਹੜੀ ਆ, ਇੰਡਸ ਵਾਟਰ ਟ੍ਰੀਟੀ ਜਿਹੜੀ ਆ, ਉਹਦੇ ਉੱਤੇ ਫਿਲਹਾਲ ਆਰਜ਼ੀ ਤੌਰ ਤੇ ਰੋਕ ਲਾ ਦਿੱਤੀ ਹੈ, ਯਾਨੀ ਕਿ ਪਾਕਿਸਤਾਨ ਨੂੰ ਜਿਹੜਾ ਪਾਣੀ ਜਾਂਦਾ ਸੀਗਾ ਉਹ ਨਹੀਂ ਜਾਏਗਾ। ਵਾਹਗਾ ਅਟਾਰੀ ਸਰਹੱਦ ਹਾਲ ਦੀ ਘੜੀ ਬੰਦ ਕਰ ਦਿੱਤੀ ਗਈ ਆ। ਅੜਤਾਲੀ ਘੰਟਿਆਂ ਦੇ ਵਿੱਚ ਪਾਕਿਸਤਾਨ ਦੇ ਨਾਗਰਿਕ ਜਿਹੜੇ ਭਾਰਤ ਘੁੰਮਣ ਆਏ ਹੋਏ ਸੀ ਜਾਂ ਕਿਸੇ ਕੰਮ ਦੇ ਸਿਲਸਿਲੇ 'ਚ ਆਏ ਸੀ, ਉਹਨਾਂ ਨੂੰ ਕਿਹਾ ਵੀ ਆਪੋ ਆਪਣੇ ਮੁਲਕ ਵਾਪਸ ਚਲ ਜਾਓ, ਭਾਵ ਕਿ ਪਾਕਿਸਤਾਨ ਵਾਪਸ ਚਲ ਜਾਓ। ਇਸੇ ਤਰ੍ਹਾਂ ਸਫਾਰਤਖਾਨਿਆਂ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਨੁਮਾਇੰਦੇ ਸੀਗੇ, ਜਿਹੜੇ ਉਹਨਾਂ ਦੇ ਮੁਲਾਜ਼ਮ ਸੀ, ਉਹਨਾਂ ਦੀ ਗਿਣਤੀ ਜਿਹੜੀ ਹੈ ਘਟਾ ਦਿੱਤੀ ਹੈ। ਪਰ ਅਹਿਮ ਸਵਾਲ ਇਹ ਹੈ ਵੀ ਇਹ ਜਿਹੜਾ ਪਾਣੀ ਡੱਕ ਲੈਣਾ ਹੁਣ ਭਾਰਤ ਨੇ, ਇਹ ਜਾਊਗਾ ਕਿੱਥੇ? ਇਹ ਪਾਣੀ ਜਿਹੜਾ ਇਹ ਕਿਹੜਿਆਂ ਡੈਮਾਂ 'ਚ ਛੱਡਿਆ ਜਾਊਗਾ? ਤੇ ਕਿਤੇ ਪੱਟੀ ਸਾਹਿਬ ਇਹਦੇ ਪਿੱਛੇ ਇਹ ਮਨਸ਼ਾ ਤੇ ਨਹੀਂ ਵੀ ਇਹ ਪਹਿਲਾਂ ਪਾਣੀ ਪੰਜਾਬ ਭੇਜਿਆ ਜਾਵੇ ਤੇ ਫਿਰ ਪੰਜਾਬ ਤੇ ਦਬਾਅ ਬਣਾਇਆ ਜਾਵੇ ਵੀ ਅਸੀਂ ਐਸ ਵਾਈ ਐਲ ਨਹਿਰ ਜਿਹੜੀ ਫਿਲਹਾਲ ਪੂਰ ਦਿੱਤੀ ਗਈ ਹੈ ਉਹਦਾ ਕੁਝ ਹਿੱਸਾ ਵੀ ਇਹ ਹੁਣ ਚਲਾਉਣੀ ਆ, ਪਾਕਿਸਤਾਨ ਨਾਲ ਸਾਡੀ ਲੜਾਈ ਹੋ ਗਈ ਆ, ਪਾਕਿਸਤਾਨ ਸਾਡਾ ਦੁਸ਼ਮਣ ਦੇਸ਼ ਆ, ਅਸੀਂ ਉਹਨੂੰ ਦੇਣਾ ਕੁਝ ਨਹੀਂ। ਪਾਣੀਆਂ ਦਾ ਮਸਲਾ ਅਹਿਮ ਹੁੰਦਾ ਜਾ ਰਿਹਾ। ਜੀ ਪੱਟੀ ਸਾਹਿਬ।
ਪਹਿਲੀ ਗੱਲ ਤੇ ਉੱਨੀ ਸੌ ਸੱਠ ਦੇ ਵਿੱਚ ਇਹ ਸਮਝੌਤਾ ਜਿਹੜਾ ਹੋਇਆ ਸੀ, ਉਨੱਤੀ ਸਤੰਬਰ ਉੱਨੀ ਸੌ ਸੱਠ ਨੂੰ ਸਮਝੌਤਾ ਹੋਇਆ ਸੀਗਾ ਪੰਡਿਤ ਜਵਾਹਰ ਲਾਲ ਨਹਿਰੂ ਤੇ ਅਯੂਬ ਖਾਨ ਦੇ ਵਿੱਚ। ਉਹਦੇ ਵਿੱਚ ਛੇ ਨਦੀਆਂ ਭਾਰਤ ਦੀਆਂ ਹੈਗੀਆਂ ਸੀ, ਜਿਹਦੇ ਵਿੱਚ ਬਿਆਸ, ਰਾਵੀ ਤੇ ਸਤਲੁਜ, ਇਹ ਸਾਡੇ ਇੰਡੀਆ ਦੇ ਹਿੱਸੇ ਆਈਆਂ ਸੀ, ਤੇ ਜਿਹੜੀਆਂ ਤਿੰਨ ਨਦੀਆਂ ਸੀ ਸਿੰਧ, ਚਨਾਬ ਤੇ ਜਿਹਲਮ, ਉਹ ਪਾਕਿਸਤਾਨ ਦੇ ਹਿੱਸੇ ਆਈਆਂ ਸੀਗੀਆਂ। ਪਾਕਿਸਤਾਨ ਇਹ ਨਦੀਆਂ ਜਿਹੜੀਆਂ ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਇਹ ਭਾਰਤ ਦੇ ਵਿੱਚੋਂ ਦੀ ਹੋ ਕੇ ਪਾਕਿਸਤਾਨ ਜਾਂਦੀਆਂ ਨੇ। ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਵੀ ਉਹ ਪਾਣੀ ਇੰਨਾ ਇਕੱਠਾ ਕਰਕੇ ਤੁਸੀਂ ਕਰੋਗੇ ਕਿਤੇ, ਕਿੱਥੇ ਭੇਜੋਗੇ ਉਹਨੂੰ? ਇਮੀਡੀਏਟਲੀ ਕੁਝ ਕਰਨਾ ਬੜਾ ਔਖਾ। ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਮੈਂ ਪਾਕਿਸਤਾਨ ਗਿਆ, ਸਾਡੇ ਤੇ ਉਹਨਾਂ ਦੇ ਮੁਕਾਬ ਸਾਡੇ ਮੁਕਾਬਲੇ ਉਹਨਾਂ ਦਾ ਜਿਹੜਾ ਹੈਗਾ ਸੀ ਇਮੀਗ੍ਰੇਸ਼ਨ ਜਿਹੜਾ ਦਫ਼ਤਰ ਸੀ, ਬਹੁਤ ਛੋਟਾ ਤੇ ਬਹੁਤ ਮਤਲਬ ਘਟੀਆ ਕਿਸਮ ਦਾ ਸੀਗਾ। ਸਾਡੇ ਤੇ ਵੱਡੇ ਵੱਡੇ ਜਨਰੇਟਰ ਲੱਗੇ ਸੀ, ਸਭ ਏਸੀ ਸੀਗਾ। ਉੱਥੇ ਇੱਕ ਛੋਟਾ ਜਨਰੇਟਰ ਲੱਗਾ ਸੀ, ਉਹ ਲਾਈਟ ਜਾਂਦੀ ਸੀ, ਚਲਾਉਂਦੇ ਸੀ, ਦੋ ਘੰਟੇ ਚੱਲਦਾ ਸੀ, ਆਟੋਮੈਟਿਕਲੀ ਬੰਦ ਹੋ ਜਾਂਦਾ ਸੀ, ਫਿਰ ਉਹਨੂੰ ਪੰਦਰਾਂ ਮਿੰਟ ਰੈਸਟ ਦੇਣੀ ਪੈਂਦੀ ਸੀਗੀ।
ਇਮੀਗ੍ਰੇਸ਼ਨ ਆਫੀਸਰ ਨੂੰ ਮੈਂ ਪੁੱਛਿਆ ਵੀ ਇਹ ਕੀ ਕਹਾਣੀ ਆ? ਕਹਿੰਦਾ ਇਹੋ ਤੇ ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ ਫਰਕ ਆ, ਵੱਡਾ ਭਰਾ ਅਮੀਰ ਆ, ਛੋਟਾ ਭਰਾ ਗਰੀਬ ਆ। ਸਾਡੇ ਕੋਲ ਇੰਨੇ ਸੋਰਸ ਨਹੀਂ ਹੈਗੇ ਵੀ ਅਸੀਂ ਵੱਡਾ ਜਨਰੇਟਰ ਵੀ ਰੱਖ ਸਕੀਏ, ਪਰ ਅਸੀਂ ਲਿਖ ਕੇ ਦਿੱਤਾ, ਉਮੀਦ ਜਲਦੀ ਆ ਜਾਊਗਾ। ਇੱਕ ਲੇਡੀ ਬੈਠੀ ਸੀ ਅਫਸਰ, ਉਹ ਕਹਿੰਦੀ ਜੀ ਵੇਖੋ ਪਾਣੀ ਤਾਂ ਸਾਰਾ ਤੁਸੀਂ ਬੰਦ ਕਰਤਾ ਉੱਥੋਂ, ਤੇ ਅੱਗੇ ਪਾਣੀ ਆਊਗਾ ਤੇ ਸਾਡੇ ਇੱਥੇ ਜਿਹੜੇ ਡੈਮ ਚੱਲਣਗੇ। ਗੱਲ ਠੀਕ ਹੈ। ਤੁਹਾਨੂੰ ਪਤਾ ਹੋਏਗਾ ਪੁਲਵਾਮਾ ਜਦੋਂ ਹਮਲਾ ਹੋਇਆ ਸੀ ਉਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ, ਖੂਨ ਤੇ ਖੂਨ ਤੇ ਪਾਣੀ ਨਾਲ ਨਾਲ ਨਹੀਂ ਚੱਲ ਸਕਦੇ। ਉਹਦੇ ਉਹਨਾਂ ਨੇ ਉਹ ਦਰਿਆ ਬੰਦ ਕਰਨ ਦੀ ਗੱਲ ਨਹੀਂ ਸੀ ਕੀਤੀ, ਇਹ ਗਿਆ ਸੀ ਰਾਵੀ ਤੋਂ ਜਿਹੜਾ ਪਾਣੀ ਬਕਾਇਦਾ ਤੌਰ ਤੇ ਮਾਧੋਪੁਰ ਹੈਡ ਤੋਂ ਇਹਨਾਂ ਨੂੰ ਜਾਂਦਾ ਸੀ ਉਹ ਬੰਦ ਕਰ ਦਿਆਂਗੇ। ਅੱਜ ਬੰਦ ਕਰ ਦਿੰਦੇ ਕਿਹਾ ਹੀ ਸੀ ਨਾ, ਹੋਇਆ ਬੰਦ? ਉਹ ਨਹੀਂ ਹੋਇਆ। ਤੁਹਾਡੀ ਗੱਲ ਦਰੁਸਤ, ਪਾਉਣਾ ਕਿੱਥੇ ਆ? ਹਾਲੀ ਕਿ ਦਸ ਹਜ਼ਾਰ ਕਿਊਸਕ ਪਾਣੀ ਲਿਆ ਕੇ ਅਸੀਂ ਰਾਵੀ 'ਚ ਪਾ ਸਕਦੇ ਹਾਂ, ਇੱਕ ਹੋਰ ਨਦੀ ਉੱਥੇ ਲੋਕਲ ਨਦੀ ਉਹ 'ਚ ਪਾ ਸਕਦੇ ਹਾਂ ਅਸੀਂ, ਇੰਨਾ ਪਾਣੀ 'ਚ ਪਾ ਸਕਦੇ ਸੀ, ਬਾਕੀ ਪਾਣੀ ਕਿੱਥੇ ਜਾਣਾ? ਆਖਰਕਾਰ ਪਾਣੀ ਕਿਤੇ ਕੰਜ਼ਿਊਮ ਹੋਣਾ ਨਾ। ਇਹਦੇ ਵਿੱਚ ਜਿਹੜਾ ਪਾਕਿਸਤਾਨ ਪਾਣੀ ਜਾਂਦਾ ਵਾ ਇਸ ਤਿੰਨ ਦਰਿਆਵਾਂ ਦਾ, ਉਹਦੇ ਵਿੱਚ ਤਰਾਨਵੇਂ ਫੀਸਦੀ ਉੱਥੇ ਖੇਤੀ ਦੀ ਸਿੰਚਾਈ ਕੀਤੀ ਜਾਂਦੀ ਪਾਣੀ ਨਾਲ। ਇਹ ਪਾਣੀ ਬੰਦ ਹੋਣ ਨਾਲ ਉਹ ਧਰਤੀ ਬੰਜਰ ਹੋ ਜੂਗੀ। ਤੇ ਤਿੰਨ ਵੱਡੇ ਸ਼ਹਿਰ ਜਿਹੜੇ ਆ, ਇੱਕ ਕਰਾਚੀ ਆ, ਇੱਕ ਲਾਹੌਰ ਆ, ਇੱਕ ਹੋਰ ਮੁਲਤਾਨ, ਤਿੰਨ ਵੱਡੇ ਸ਼ਹਿਰ ਜਿਹੜੇ ਆ ਉਹਨਾਂ ਨੂੰ ਇਹ ਪਾਣੀ ਜਿਹੜਾ ਵਾ ਪੀਣ ਵਾਸਤੇ ਵੀ ਦਿੱਤਾ ਜਾਂਦਾ ਵਾ, ਤੇ ਇਸ ਕਰਕੇ ਉੱਥੇ ਕਾਫੀ ਹਾਲਤ ਮਾੜੀ ਹੋ ਜਾਊਗੀ। ਉੱਥੇ ਜਿਹੜੇ ਬਕਾਇਦਾ ਤੌਰ ਡੈਮ ਬਣੇ ਆ, ਤਰਬੇਲਾ ਡੈਮ ਤੇ ਮੰਗਲਾ ਡੈਮ ਜਿਹੜੇ ਬਣੇ ਨੇ, ਉਹ ਵੀ ਇੱਥੇ ਡੈਮ ਚਲਾ ਕੇ ਇੱਥੇ ਪਾਣੀ ਨਾਲ ਚੱਲਦੇ ਨੇ। ਪਰ ਸਵਾਲ ਇਹ ਪੈਦਾ ਹੁੰਦਾ ਵੀ ਤੁਸੀਂ ਕਹਿ ਦਿੱਤਾ ਸੀ ਬੰਦ ਕਰ ਦਿੱਤਾ ਜੀ, ਬੰਦ ਕਰ ਦੇਂਗੇ ਜੀ, ਹਾਹਾਕਾਰ ਮੱਚ ਜੂਗੀ, ਵਾਹਗੇ ਦਾ ਬਾਰਡਰ ਤੇ ਹੈ ਨਹੀਂ, ਗੇਟ ਬੰਦ ਕਰ ਦਿਓਗੇ। ਇਹ ਪਾਣੀ ਆ, ਜੇ ਤੁਸੀਂ ਜ਼ਿਆਦੀ ਕੋਈ ਕੋਸ਼ਿਸ਼ ਕੀਤੀ ਤੇ ਪਾਣੀ ਸਾਡਾ ਵੀ ਨੁਕਸਾਨ ਕਰੇਗਾ। ਜਦੋਂ ਤੁਹਾਨੂੰ ਪਤਾ ਨਾ ਵੀ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ, ਦਰਿਆਵਾਂ ਨੂੰ ਜੋੜਨ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਉਹਨਾਂ ਤੇ, ਬੜੇ ਵੱਡੇ ਜਿਹੜੇ ਸਾਡੇ ਹੈਗੇ ਸੀ ਨਾ ਲਿਖਾਰੀ ਮਾਹਿਰ ਸੀ, ਉਹਨਾਂ ਆਰਟੀਕਲ ਲਿਖੇ ਸੀ ਵੀ ਕੁਦਰਤੀ ਦਰਿਆਵਾਂ ਦੇ ਵਹਾਣ ਨੂੰ ਜੇ ਮੋੜਨ ਦੀ ਕੋਸ਼ਿਸ਼ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਬਰਬਾਦੀ ਦਾ ਕਾਰਨ ਬਣਨਗੇ। ਲੇਕਿਨ ਉਹ ਵੀ ਬਿਆਨ ਹੀ ਰਹਿ ਗਿਆ ਸੀ, ਮੁੜ ਕੇ ਕਿਸੇ ਨਹੀਂ ਸੀ ਕੀਤੇ, ਹੋਏ ਨਹੀਂ ਸੀਗੇ ਕਿ ਇੱਕ ਤੇ ਖਰਚਾ ਬੜਾ ਲੱਗਦਾ ਸੀ, ਹੋਏ ਨਹੀਂ ਸੀਗੇ। ਤੇ ਪੰਜਾਬ ਦੇ ਲੋਕਾਂ ਨੇ, ਸਾਡੇ ਪੰਜਾਬ ਦੇ ਮਾਹਿਰਾਂ ਨੇ ਗੱਲ ਦੀ ਚਿੰਤਾ ਪ੍ਰਗਟ ਕੀਤੀ ਸੀ, ਪੰਜਾਬ ਦਾ ਪਾਣੀ ਦੂਸਰੀਆਂ ਸਟੇਟਾਂ ਨੂੰ ਇਸ ਤਰ੍ਹਾਂ ਲੈ ਗਏ ਤੇ ਪੰਜਾਬ ਨੂੰ ਧਿਆ ਜ਼ਰੂਰ ਮਾਰਨਗੇ। ਸ਼ੁਕਰ ਆ ਵੀ ਉਹਨਾਂ ਦੀ ਸਕੀਮ ਕਾਮਯਾਬ ਨਹੀਂ ਹੋਈ। ਤੇ ਹੁਣ ਵੀ ਅਸੀਂ ਐਲਾਨ ਕਰਤਾ ਵੀ ਇਹ ਜਿਹੜੀ ਬਕਾਇਦਾ ਤੌਰ ਤੇ ਹੈਗੀ ਸੰਧੀ ਹੋਈ ਸੀ ਉੱਨੀ ਸੌ ਸੱਠ ਦੇ ਵਿੱਚ, ਇਹਨੂੰ ਅਸੀਂ ਜਿਹੜਾ ਵਾ ਉਹ ਬੰਦ ਕਰਾਂਗੇ ਪਾਣੀ ਨੂੰ। ਪਾਣੀ ਕਿੰਨਾ ਬੰਦ ਹੁੰਦਾ, ਕਿੰਨਾ ਨਹੀਂ ਬੰਦ ਹੁੰਦਾ, ਇਹ ਤੇ ਭਵਿੱਖ ਦੀ ਬੁੱਕਲ 'ਚ ਛੁਪਿਆ ਵਾ, ਲੇਕਿਨ ਕਹਿਣ ਤੱਕ ਨਾ ਜ਼ੋਰ ਲੱਗਦਾ ਵਾ। ਹੁਣ ਵੇਖੋ ਅਟਾਰੀ ਜਿਹੜੀ ਚੈੱਕ ਪੋਸਟ ਉੱਤੇ ਤਤਕਾਲ ਭੰਗਾਰਨਾ ਬੰਦ ਕਰ ਦਿੱਤੀ ਗਈ ਹੈ। ਜਿੰਨੇ ਵੀ ਪਾਕਿਸਤਾਨ ਦੇ ਨਾਗਰਿਕ ਸਾਰਕ ਵੀਜ਼ਾ ਸਕੀਮ ਤਹਿਤ ਆਏ ਆ, ਸਾਰਿਆਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਹਾਈ ਕਮਿਸ਼ਨ ਜਿਹੜੇ ਨੇ ਉਹ ਬਦਲ ਦਿੱਤੇ ਗਏ ਨੇ। ਜਿਹੜੇ ਉਹਨਾਂ ਦੀ ਗਿਣਤੀ ਸਾਡੇ ਕੋਲ ਇੱਥੇ ਹੈਗੀ ਸੀ ਸਟਾਫ ਦੀ ਪਚਵੰਜਾ ਸੀ, ਉਹ ਤੀਹ ਕਰਤੀ ਹੈ। ਹੁਣ ਤੁਸੀਂ ਘੱਟ ਕੀਤੀ, ਉੱਥੋਂ ਵੀ ਘੱਟ ਕਰ ਦੇਣਗੇ। ਇਹਦੇ ਨਾਲ ਹੀ ਇਹਦੇ ਨਾਲ ਹੀ ਵੇਖੋ ਤੁਸੀਂ ਵੀ ਜੇ ਇਹ ਇਹ ਪਾਣੀ ਬੰਦ ਕਰਦੇ ਆ ਤੇ ਪਾਣੀ ਬੰਦ ਕਰਨਾ ਫਿਰ ਰਿਐਕਸ਼ਨ ਤੇ ਉਹਦਾ ਹੋਏਗਾ ਨਾ ਪਰ ਪਾਕਿਸਤਾਨ ਤੋਂ ਵੀ। ਜੇ ਇਹਨਾਂ ਪਾਣੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵਿੱਚ ਇਹ ਇੰਟਰਨੈਸ਼ਨਲ ਕੋਰਟ 'ਚ ਮਾਮਲਾ ਜਾਏਗਾ, ਫਿਰ ਵੀ ਤੇ ਸ਼ੁਰੂ ਕਰਨਾ ਪਊਗਾ ਨਾ ਸਾਨੂੰ। ਜਿਹੜੇ ਪਿਛਲੇ ਸਮਝੌਤੇ ਹੋਏ ਆ ਉਹਨਾਂ ਨੂੰ ਰੱਦ ਕਰਨਾ ਬੜਾ ਔਖਾ ਹੈ ਸਾਡੇ ਵਾਸਤੇ। ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਵੀ ਜਿਹੜਾ ਰਾਵੀ ਦਾ ਪਾਣੀ ਕਹਿੰਦੇ ਸੀ ਪਾਕਿਸਤਾਨ ਨੂੰ ਜਾਣਾ ਸੀ ਬੰਦ ਕਰਕੇ ਤੇ ਪੰਜਾਬ ਨੂੰ ਪਾਣੀ ਹੋਰ ਦਿਆਂਗੇ, ਹੋਰ ਸਟੇਟਾਂ ਨੂੰ ਪਾਣੀ ਦਿਆਂਗੇ, ਉਹ ਉਹ ਬੰਦ ਕੀਤੇ। ਜੇ ਬੰਦ ਕੀਤੇ ਦੱਸ ਦਿਓ, ਇੱਕ ਵੀ ਇੱਟ ਤੱਕ ਨਹੀਂ ਲਾਈ, ਬਿਆਨ ਹੀ ਕੱਲ ਬਿਆਨ ਨਹੀਂ ਦਿੱਤੇ ਸਿਰਫ। ਹੁਣ ਵੀ ਤੇ ਮੈਂ ਸੋਚਦਾ ਇਹ ਬਿਆਨ ਜ਼ਿਆਦੇ ਹੋਣਗੇ। ਹਾਂ, ਵਾਹਗੇ ਸਰਹੱਦ ਦਾ ਗੇਟ ਜ਼ਰੂਰ ਬੰਦ ਕਰ ਦਿੱਤਾ ਗਿਆ ਵਾ। ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਜੇ ਤੁਸੀਂ ਵਾਹਗਾ ਸਰਹੱਦ ਬੰਦ ਕੀਤੀ ਹੈ, ਸਵਾਦ ਤਦ ਜੇ ਗੁਜਰਾਤ ਦੀਆਂ ਪੋਰਟਾਂ ਵੀ ਬੰਦ ਕਰ ਦਿਓ। ਜਿਹੜੇ ਗੁਜਰਾਤ ਦੀਆਂ ਪੋਰਟਾਂ ਨੇ ਉੱਥੋਂ ਤਾਂ ਤੁਸੀਂ ਵਪਾਰ ਵੱਡੀ ਭਾਰੀ ਮਾਤਰਾ 'ਚ ਕਰ ਰਹੇ ਹੋ ਉਹਨਾਂ ਨਾਲ, ਉੱਥੋਂ ਜਹਾਜ਼ਾਂ ਨਹੀਂ ਤੁਸੀਂ ਕਰ ਰਹੇ ਹੋ, ਸ਼ਿਪਸ ਨਹੀਂ ਮਾਲ ਜਾ ਰਿਹਾ ਵਾ ਤੁਹਾਡਾ, ਬੰਬੇ ਤੋਂ ਜਾ ਰਿਹਾ ਵਾ ਸਿੱਧਾ ਉੱਥੋਂ ਕਰਾਚੀ ਜਾਂਦਾ, ਕਰਾਚੀ ਤੋਂ ਅੱਗੇ ਸਪਲਾਈ ਹੁੰਦਾ, ਕਿਉਂਕਿ ਉਹ ਅਡਾਨੀ ਤੇ ਅੰਬਾਨੀਆਂ ਨੂੰ ਫਾਇਦਾ ਪੈਂਦਾ ਉਹਦਾ, ਉਹਨਾਂ ਦੀਆਂ ਬੰਦਰਗਾਹਾਂ ਨੇ ਉੱਥੇ, ਇਸ ਕਰਕੇ ਉਹ ਚੱਲ ਰਿਹਾ ਵਾ। ਵਾਹਗਾ ਸਰਹੱਦ ਬਾਰੇ ਤਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਅਸੀਂ ਤੇ ਵਾਹਗਾ ਸਰਹੱਦ ਖੋਲ੍ਹਣ ਦੀ ਗੱਲ ਕਰਦੇ ਸੀਗੇ।
ਹੂੰ
ਕਈ ਇੱਥੇ ਮਾਨ ਸਾਹਿਬ ਨੇ ਪਿੱਛੇ ਜੇ ਪਿਛਲੇ ਹਫ਼ਤੇ ਇੱਕ ਮੁਜ਼ਾਹਰਾ ਕੀਤਾ ਸੀ, ਉਹਨਾਂ ਤਿੰਨ ਤਰੀਕ ਨੂੰ ਇੱਕ ਮੁਜ਼ਾਹਰਾ ਹੋਰ ਕਰਨਾ ਸਿਮਰਨਜੀਤ ਸਿੰਘ ਮਾਨ ਨੇ, ਲੇਕਿਨ ਉਹ ਬੰਦ ਕਰ ਖੋਲ੍ਹਣ ਦੀ ਬਜਾਏ ਉਤਲਾ ਬੰਦ ਹੋ ਗਿਆ। ਤੇ ਸਾਡੇ ਜਿਹੜੇ ਗੋਦੀ ਮੀਡੀਆ ਵਾ ਉਹ ਜਾ ਕੇ ਕਹਿੰਦਾ ਜੀ ਬੜਾ ਵਧੀਆ ਕੀਤਾ ਬੰਦ ਕਰਕੇ ਜੀ, ਸਾਡੀ ਜਿਹੜੀ ਉਹ ਲੋਕਾਂ ਨੂੰ ਕਹਿੰਦੇ ਵੀ ਤੁਸੀਂ ਬਿਆਨ ਦੇ ਬਹੁਤ ਵਧੀਆ ਕੀਤਾ ਬੰਦ ਕਰਕੇ। ਜਿਹੜਾ ਨੈਸ਼ਨਲ ਗੋਦੀ ਮੀਡੀਆ ਉਹਨੇ ਤੇ ਉਹਨਾਂ ਦੀ ਹਾਂ ਚ ਹਮ ਲਾਉਣੀ ਭਾਵੇਂ ਜਿੰਨਾ ਮਰਜ਼ੀ ਨੁਕਸਾਨ ਹੋ ਜਾਏ। ਇਸ ਕਰਕੇ ਅਸੀਂ ਕਹਿੰਦੇ ਲੋਕਾਂ ਦਾ ਕੀ ਕਸੂਰ ਹੈ, ਦੋਵਾਂ ਦੇਸ਼ਾਂ ਦਾ ਆਵਾਮ ਮਿਲ ਕੇ ਰਾਜੀ ਹੈ।
ਜਿਨ੍ਹਾਂ ਦੀ ਜਾਨ ਗਈ ਸਾਨੂੰ ਉਹਨਾਂ ਨਾਲ ਵੀ ਪੂਰੀ ਹਮਦਰਦੀ ਆ, ਪਰ ਸਵਾਲ ਇਹ ਆ ਵੀ ਜਾਂ ਤਾਂ ਤੁਸੀਂ ਕੋਈ ਇਹੋ ਜਿਹਾ ਹੱਲ ਕੱਢੋ ਵੀ ਅਗਲਾ ਫਿਰ ਲੜੇ ਹੀ ਨਾ। ਜਦੋਂ ਬੰਦਾ ਬਾਰ-ਬਾਰ ਲੜਦਾ ਹੋਵੇ ਤੇ ਇੱਕ ਵਾਰੀ ਫਿਰ ਬੰਦੇ ਨਾਲ ਬੰਦਾ ਦੋ ਹੱਥ ਕਰ ਹੀ ਲਵੇ।
ਬਿਲਕੁਲ ਜੀ, ਅਸੀਂ ਕਹਿੰਦੇ ਵੀ ਹਮਦਰਦੀ ਸੀ, ਪਹਿਲੇ ਦਿਨ ਵੀ ਕਿਹਾ ਸੀ ਵੀ ਘਟਨਾ ਨਿੰਦਣਯੋਗ, ਸਾਡੀ ਹਮਦਰਦੀ ਪਹਿਲੇ ਦਿਨ ਹੀ ਕਿਹਾ ਸੀ, ਅੱਜ ਵੀ ਅਸੀਂ ਕਹਿੰਦੇ ਹਾਂ।
ਲੇਕਿਨ ਜੇ ਉਹ ਆਤੰਕਵਾਦੀ ਪਾਕਿਸਤਾਨ ਤੋਂ ਆਇਆ ਤੇ ਤਿੰਨ ਸੌ ਕਿਲੋਮੀਟਰ ਸਫ਼ਰ ਕਰਕੇ ਕਿਵੇਂ ਪੁੱਜੇ ਨੇ ਉੱਥੇ? ਤਿੰਨ ਸੌ ਕਿਲੋਮੀਟਰ ਬਾਰਡਰ ਤੋਂ ਆਏ ਨੇ ਉੱਥੇ। ਤਿੰਨ ਸੌ ਕਿਲੋਮੀਟਰ ਮੂੰਹ ਨਾਲ ਆਖਣ ਛੋਟਾ ਨਹੀਂ ਹੁੰਦਾ ਕਿੰਨਾ। ਤਿੰਨ ਰਸਤੇ ਨੇ ਉੱਥੇ, ਤਿੰਨਾਂ ਰਸਤਿਆਂ ਤੁਹਾਡੀਆਂ ਫੋਰਸਾਂ ਲੱਗੀਆਂ ਨੇ। ਜੇ ਉਹ ਫੇਰ ਵੀ ਉੱਥੇ ਪੁੱਜ ਗਿਆ ਤੇ ਫਿਰ ਇਹ ਦਾਲ ਚ ਕੁਝ ਕਾਲਾ ਜ਼ਰੂਰ ਉਹ ਕੱਢਣਾ ਚਾਹੀਦਾ ਸਾਨੂੰ ਜ਼ਰੂਰ ਇੱਥੋਂ। ਅਗਲੀ ਗੱਲ ਜਿਹੜੀ ਤੁਸੀਂ ਕੀਤੀ ਹੈ ਵੀ ਕਿਤੇ ਇਹ ਪਾਣੀ ਉੱਧਰੋਂ ਵਾਪਸ ਲੈ ਕੇ ਤੇ ਐਸ ਵਾਈ ਐਲ ਜਿਹੜਾ ਪਾਕ ਹਰਿਆਣਾ ਨੂੰ ਦਿੱਤਾ ਜਾਵੇ। ਐਸ ਵਾਈ ਐਲ ਦਾ ਬਹੁਤਾ ਹਿੱਸਾ ਜਿਹੜਾ ਉਹ ਮਿੱਟੀ ਨਾਲ ਭਰ ਦਿੱਤਾ ਗਿਆ, ਉਹ ਪੂਰ ਦਿੱਤੀ ਗਈ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਅਕਾਲੀਆਂ ਦੇ ਕੋਲੇ ਕੋਈ ਮੁੱਦਾ ਨਹੀਂ ਸੀ ਬਚਿਆ। ਤੁਹਾਨੂੰ ਪਤਾ ਹੋਏਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀ ਨਾ ਐਂਟੀ ਵਾਟਰ ਜਿਹੜਾ ਸੀ ਰੈਜ਼ੋਲੂਸ਼ਨ ਪਾਸ ਕੀਤਾ ਸੀਗਾ, ਉਹਦੇ ਵਿੱਚ ਬਕਾਇਦਾ ਤੌਰ ਤੇ ਜਦੋਂ ਅਕਾਲੀਆਂ ਨੂੰ ਪੁੱਛਿਆ ਗਿਆ ਵੀ ਤੁਸੀਂ ਕੰਮ ਨਹੀਂ ਕੀਤਾ, ਕਹਿੰਦਾ ਸਾਡਾ ਕਦੇ ਧਿਆਨ ਹੀ ਨਹੀਂ ਗਿਆ ਇਸ ਪਾਸੇ ਗਿਆ। ਲੇਕਿਨ ਉਹਦੀ ਮਜਬੂਰੀ ਸੀ ਵੀ ਉਹਦੇ ਮਤੇ ਦੇ ਹੱਕ 'ਚ ਵੋਟ ਪਾਉਣ ਦੀ। ਲੇਕਿਨ ਦੋ ਹਜ਼ਾਰ ਸੋਲਾਂ ਦੇ ਸਤਾਰਾਂ 'ਚ ਆ ਕੇ ਹਾਈ ਸੁਪਰੀਮ ਕੋਰਟ ਨੇ ਰੱਦ ਕਰਤਾ ਸੀ, ਇੱਕ ਵੱਖਰੀ ਗੱਲ। ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਉਪਰਾਲਾ ਤਾਂ ਕੀਤਾ ਨਾ ਕੁਛ ਨਾ ਕੁਛ।
ਪਰ ਪੱਟੀ ਸਾਹਿਬ, ਦੋ ਹਜ਼ਾਰ ਬਾਈ ਕੇ ਤੇਈ ਦੀ ਗੱਲ ਆ ਮੇਰਾ ਖਿਆਲ, ਜਦੋਂ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਸੀਗਾ ਵੀ ਇੱਕ ਜਿਹੜਾ ਉਹ ਆਪਣਾ ਵਫਦ ਭੇਜਦੇ ਆ ਜਿਹੜਾ ਜਾ ਕੇ ਦੇਖੇ ਵੀ ਕਿੰਨਾ ਕੁ ਕੰਮ ਹੋਇਆ, ਕਿੰਨਾ ਕੁ ਰਹਿ ਗਿਆ, ਜਿਹੜਾ ਪੂਰ ਦਿੱਤਾ ਗਿਆ ਉਹਦੀ ਵੀ ਮਿਣਤੀ ਕਰੋ, ਦੇਖਦੇ ਆ।
ਹੁਣ
ਬੜਾ ਰੌਲਾ ਪਿਆ ਸੀ ਜਦੋਂ ਮਾਨ ਸਾਹਿਬ ਨੇ ਨਵੰਬਰ ਵਾਲੇ ਦਿਨ ਲੁਧਿਆਣੇ ਪੀ ਆਈ ਯੂ ਦੇ ਵਿੱਚ ਸੈਮੀਨਾਰ ਵੀ ਰੱਖਿਆ ਸੀ।
ਮੈਂ ਮੈਂ ਤੁਹਾਨੂੰ ਨਹੀਂ ਮਾਨ ਸਾਹਿਬ ਨੇ ਕੀ ਕਰਨਾ, ਉਹਦੇ ਵਿਚਾਰੇ ਨੂੰ ਪਤਾ ਹੀ ਨਹੀਂ ਕੁਛ ਹੁੰਦਾ। ਐਕਚੁਅਲੀ ਬੇਸਿਕਲੀ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਅਕਾਲੀਆਂ ਦੇ ਕੋਲੇ ਕੋਈ ਮੁੱਦਾ ਨਹੀਂ ਸੀ ਇਲੈਕਸ਼ਨ ਲੜਨ ਦਾ, ਇਹਨਾਂ ਨੇ ਇਹ ਕੰਮ ਕੀਤਾ ਵੀ ਐਸ ਵਾਈ ਐਲ ਨਹਿਰ ਜਿਹੜੀ ਉਹ ਪੂਰ ਦਿਓ ਤੇ ਜਿਨ੍ਹਾਂ ਲੋਕਾਂ ਕੋਲ ਜ਼ਮੀਨ ਲਈ ਸੀ ਰਾਤੋਂ ਰਾਤ ਇੰਤਕਾਲ ਉਹਨਾਂ ਨੂੰ ਚਾੜ੍ਹ ਦਿਓ। ਇੰਤਕਾਲ ਵੀ ਚਾੜ੍ਹ ਦਿੱਤੇ ਗਏ, ਨਹਿਰ ਵੀ ਪੂਰ ਦਿੱਤੀ ਗਈ। ਦੋ ਦਿਨ ਉਹ ਕੰਮ ਚੱਲਦਾ ਰਿਹਾ। ਜਿੰਨੀਆਂ ਪੰਜਾਬ ਦੀਆਂ ਜੇਸੀਬੀ ਮਸ਼ੀਨਾਂ ਸੀ, ਜਿੰਨੇ ਬਲਡੋਜ਼ਰ ਧੱਕ ਕੇ ਲਾ ਦਿੱਤੇ ਗਏ, ਪੂਰ ਦਿਓ ਫਟਾਫਟ ਤੁਸੀਂ। ਉਹਦੇ ਵਿੱਚੋਂ ਅਕਾਲੀ ਆਗੂ ਰੱਜ ਗਏ ਕਿ ਉਹਨਾਂ ਨੇ ਫਿਰ ਆਪਣੇ ਬੰਦੇ ਲਾ ਕੇ ਜਿਹੜੇ ਦਰਖਤ ਉਹਦੇ ਵਿੱਚ ਉਗਲੇ ਸੀ ਨਾ ਨਹਿਰ ਦੇ ਵਿੱਚ, ਵੱਡੇ ਵੱਡੇ ਦਰਖਤ ਸੀ, ਕੱਟ ਕੱਟ ਕੇ ਰਾਤੋਂ ਰਾਤ ਉਹਨਾਂ ਦੇ ਗੱਡਿਆਂ ਦੇ ਗੱਡੇ ਦੀ ਟਰਾਲੀਆਂ ਟਰਾਲੀਆਂ ਭਰ ਕੇ ਲੈ ਆਉਂਦੇ ਸੀਗੇ। ਉਹਨਾਂ ਪੈਸੇ ਵੀ ਕਮਾਏ ਉੱਥੇ। ਲੇਕਿਨ ਉਹ ਨਹਿਰ ਪੂਰ ਦਿੱਤੀ ਗਈ। ਦੋ ਦਿਨ ਬਾਅਦ ਫਿਰ ਜਿਹੜੀ ਹਰਿਆਣਾ ਜਾ ਕੇ ਸ਼ਿਕਾਇਤ ਕਰਤਾ ਵਾ ਸੁਪਰੀਮ ਕੋਰਟ ਤੇ, ਸੁਪਰੀਮ ਕੋਰਟ ਫਿਰ ਆਰਡਰ ਕਰਦੀ ਵੀ ਇੱਥੇ ਬੀਐਸਐਫ ਲਾ ਦਿੱਤੀ ਜਾਵੇ। ਉਦੋਂ ਦੀ ਬੀਐਸਪੀ ਜਿਹੜੀ ਹੈ, ਬੀਐਸਐਫ ਜਿਹੜੀ ਉਹ ਪੂਰੀ ਨਹਿਰ ਤੇ ਗਸ਼ਤ ਕਰ ਰਹੀ, ਲੇਕਿਨ ਬਹੁਤ ਸਾਰਾ ਹਿੱਸਾ ਉਹਦਾ ਪੂਰ ਦਿੱਤਾ ਗਿਆ। ਜੋ ਪੂਰ ਦਿੱਤਾ ਗਿਆ ਤੇ ਬਾਕੀ ਕੀ ਰਹਿ ਗਿਆ? ਜਿਹੜੀ ਗੱਲ ਤੁਸੀਂ ਕੀਤੀ, ਵਾਕਿਆ ਸਰਵੇ ਵਾਸਤੇ ਉਹ ਟੀਮ ਆਈ ਸੀ, ਲੇਕਿਨ ਉਹ ਟੀਮ ਨੇ ਜਾ ਕੇ ਰਿਪੋਰਟ ਦੇ ਦਿੱਤੀ ਵੀ ਨਹਿਰ ਤੇ ਪੂਰੀ ਵੀ ਹੁਣ ਤੁਸੀਂ ਕੀ ਕਰੋਗੇ ਉੱਥੇ। ਇਸ ਕਰਕੇ ਉਹ ਨਹਿਰ ਰਾਹੀਂ ਪਾਣੀ ਹਰਿਆਣੇ ਨੂੰ ਦੇਣ ਦੀ ਕੋਈ ਵੀ ਇਸ ਵੇਲੇ ਸਕੀਮ ਬਾਕੀ ਰਹਿ ਨਹੀਂ ਗਈ। ਧੱਕਾ ਜਿਹੜੀ ਉਹ ਬੀਜੇਪੀ ਪੰਜਾਬ ਨਾਲ ਕਦੀ ਨਹੀਂ ਕਰੇਗੀ, ਗੱਲ ਮੇਰੀ ਨੋਟ ਕਰ ਲਓ ਤੁਸੀਂ। ਡੰਡੇ ਦੇ ਜ਼ੋਰ ਨਾਲ ਪੰਜਾਬ ਦੇ ਵਿੱਚੋਂ ਕੋਈ ਵੀ ਕਰਨ ਦੀ ਬੀਜੇਪੀ ਕੋਸ਼ਿਸ਼ ਨਹੀਂ ਕਰੇਗੀ। ਤੁਹਾਨੂੰ ਪਤਾ ਹੋਏਗਾ ਇੱਕ ਲੜਕੀ ਤੇ ਤਿੰਨ ਲੜਕੇ, ਤੇ ਦੋ ਲੜਕਿਆਂ ਨੇ ਜਾ ਕੇ ਜਿਹੜੀ ਗੈਲਰੀ ਸੀਗੀ, ਦਰਸ਼ਕ ਗੈਲਰੀ ਸੀ ਲੋਕ ਸਭਾ ਦੇ ਵਿੱਚ, ਤੋਂ ਛਾਲਾਂ ਮਾਰ ਕੇ ਤੇ ਉੱਥੇ ਸਪਰੇਅ ਕੀਤਾ, ਯਾਦ ਉਹਨਾਂ ਨੂੰ?
ਬਿਲਕੁਲ ਯਾਦ ਆ।
ਤੇ ਜਿੰਨੇ ਬਾਣੀਏ ਭੱਜ ਗਏ ਸੀ ਸਾਰੇ, ਤੇ ਫੜਿਆ ਕਿਹਨੇ ਸੀ?
ਗੁਰਜੀਤ ਔਜਲਾ ਨੇ।
ਇੱਕ ਗੁਰਜੀਤ ਔਜਲਾ ਤੇ ਇੱਕ ਮੁਸਲਮਾਨ ਜਿਹੜਾ ਸੀ, ਉਹਦਾ ਨਾਂ ਭੁੱਲ ਗਿਆ ਮੈਨੂੰ। ਇਹ ਦੋ ਬੰਦੇ ਨੇ ਫੜੇ ਸੀ ਬੰਦੇ ਉਹ। ਜਦੋਂ ਇਹਨਾਂ ਫੜ ਲਏ ਉਹ ਬੰਦੇ ਆ ਗਏ, ਮਾਰਸ਼ਲ ਵੀ ਆ ਗਏ, ਤੇ ਮੁੜ ਕੇ ਉਹ ਵੀ ਮੁੜੇ ਬਾਣੀ ਨੂੰ ਕੁੱਟਣ ਵਾਸਤੇ ਵੀ ਕੁੱਟਣੇ ਜਾ ਕੇ ਸੀ। ਜਿਹੜੇ ਇੰਨੇ ਕੁ ਬਹਾਦਰ ਬੰਦੇ ਹੋਣ ਨਾ, ਉਹ ਕਦੀ ਪੰਗਾ ਨਹੀਂ ਲੈਂਦੇ। ਜਿਹੜੀ ਗੱਲ ਤੁਸੀਂ ਕਹਿੰਦੇ ਸੀ ਨਾ, ਉਹ ਗੱਲ ਲਗਭਗ ਠੀਕ ਆ। ਜੇ ਵੀਹ ਕਰੋੜ ਮੁਸਲਮਾਨ ਸਾਰਾ ਸਿੱਧਾ ਹੋ ਜਾਂਦਾ ਤੁਹਾਨੂੰ, ਤੇ ਮੈਦਾਨ ਛੱਡ ਕੇ ਭੱਜ ਜਾਣਗੇ ਜਿਹੜੇ ਕਰੋੜਾਂ ਨੇ, ਸੌ ਕਰੋੜ ਭੱਜ ਜਾਣਗੇ ਛੱਡ ਕੇ ਉੱਥੋਂ। ਕਿਉਂ ਲੜਨਾ ਸਿੱਖਿਆ ਨਹੀਂ ਕਦੀ ਅਸੀਂ, ਲੜਨ ਜਾਣਦੇ ਹੀ ਨਹੀਂ ਅਸੀਂ। ਅਸੀਂ ਤੇ ਕਮਾਈ ਕਰਨ ਜਾਣਦੇ। ਅਸੀਂ ਕਹਿੰਦੇ, ਮੇਰਾ ਇੱਕ ਮਿੱਤਰ ਹੁੰਦਾ ਸੀ ਗੁਜਰਾਤ ਦੇ ਵਿੱਚ, ਉਹ ਕਹਿੰਦਾ ਹੁੰਦਾ, ਸਰਦਾਰ ਜੀ ਮਾਰ ਖਾਣ ਲਈ ਤੁਸੀਂ ਤੇ ਮਾਲ ਖਾਣ ਲਈ ਅਸੀਂ, ਸਾਡੇ ਹਿੱਸੇ ਆਈ ਮਾਲ ਖਾਣਾ ਜੀ। ਇਸ ਕਰਕੇ ਉਹ ਨਹਿਰ ਦੇ ਵਿੱਚ ਪਾਣੀ ਨਹੀਂ ਦਿੱਤਾ ਜਾ ਸਕਦਾ। ਲੇਕਿਨ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਭਾਵੇਂ ਮੋਦੀ ਸਾਹਿਬ ਨੇ ਬਿਆਨ ਦਿੱਤਾ, ਪਾਣੀ ਸਾਰਾ ਰੋਕਣਾ ਬਹੁਤ ਔਖੀ ਗੱਲ ਆ। ਸਾਡੇ ਵੀਰਾਂ ਨੇ ਸਵਾਗਤ ਕੀਤਾ ਵੀ ਚੰਗਾ ਕੀਤਾ ਪਾਕਿਸਤਾਨ ਨੂੰ ਪਾਣੀ ਰੋਕਤਾ। ਤੁਸੀਂ ਹਿਊਮੈਨਿਟੇਰੀਅਨ ਗਰਾਊਂਡ ਤੇ ਸੋਚੀਏ ਤੇ ਇਹ ਗੱਲ ਨਹੀਂ ਹੋਣੀ ਚਾਹੀਦੀ। ਲੇਕਿਨ ਜਿਹੜੇ ਮਾਰੇ ਗਏ ਉਹਨਾਂ ਸਾਡੀ ਹਮਦਰਦੀ ਆ। ਗੱਲ ਤਾਂ ਨਹੀਂ ਸੀ ਹੋਣਾ ਚਾਹੀਦਾ। ਜਿੰਨੀ ਕੁ ਹੁਣ ਆਬਾਦੀ ਜਿਹੜੀ ਸੀ, ਜਿਸ ਤਰੀਕੇ ਨਾਲ ਕਰੋੜਾਂ ਬੰਦੇ ਜਾ ਰਹੇ ਸੀ, ਐਤਕੀ ਪਿਛਲੀ ਵਾਰੀ ਦੋ ਕਰੋੜ ਤੇ ਵੀਹ ਲੱਖ ਰੁਪਏ ਬੰਦੇ ਗਏ ਸੀ।
ਮੈਂ ਇਸ ਇਹ ਆ ਪ੍ਰੋਗਰਾਮ ਕਰਨ ਤੋਂ ਪਹਿਲਾਂ ਨਾ ਮੈਂ ਕੋ ਦੇਖ ਰਿਹਾ ਸੀਗਾ ਕਲਿੱਪ, ਉੱਥੋਂ ਦੇ ਜਿਹੜੇ ਲੋਕ ਆ ਜਿਹੜੇ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਆ, ਉਹ ਵੀ ਇਹੋ ਕਹਿ ਰਹੇ ਆ ਵੀ ਪਾਕਿਸਤਾਨ ਦੇ ਤੁਸੀਂ ਉਹਨਾਂ ਨੂੰ ਇੱਕ ਵਾਰੀ ਸਬਕ ਸਿਖਾਓ, ਉਹਨੂੰ ਤੁਸੀਂ ਚੰਗੀ ਤਰ੍ਹਾਂ ਮਤਲਬ ਉਹਦੇ ਨਾਲ ਗੱਲਬਾਤ ਕਰੋ ਵੀ ਸਾਡਾ ਤਾਂ ਰੁਜ਼ਗਾਰ ਹੀ ਟੂਰਿਜ਼ਮ ਤੇ ਚੱਲਦਾ, ਤੇ ਕਹਿੰਦੇ ਟੂਰਿਜ਼ਮ ਖਤਮ ਹੋ ਗਿਆ। ਤੇ ਉੱਤੋਂ ਵੱਡੀ ਗੱਲ ਭੱਟੀ ਸਾਹਿਬ, ਵੱਡੀ ਗੱਲ ਦੇਖੋ, ਮੋਦੀ ਸਾਹਿਬ ਨੇ ਕਿਹਾ ਸੀ ਆਪਦਾ ਚ ਅਫਸਰ, ਵੀ ਜਦੋਂ ਮੁਸੀਬਤ ਪਵੇ ਤੇ ਉਹਦੇ ਵਿੱਚੋਂ ਵੀ ਕੋਈ ਅਫਸਰ ਲੱਭੋ, ਕੋਈ ਕੰਮ ਕਰਦਾ, ਕੋਈ ਢੰਗ ਤਰੀਕਾ ਲੱਭੋ।
ਬਿਲਕੁਲ ਬਿਲਕੁਲ
ਆ ਸਾਡੇ ਆਪਣੇ ਦੇਸ਼ ਦੀ ਜਿਹੜੀ ਏਅਰਲਾਈਨ ਆ, ਪੰਜ ਹਜ਼ਾਰ ਰੁਪਏ ਦੀ ਟਿਕਟ ਅੰਮ੍ਰਿਤਸਰੋਂ ਸ਼੍ਰੀਨਗਰ ਦੀ ਮਿਲ ਜਾਂਦੀ ਆ, ਦਿੱਲੀ ਦੀ ਮੇਰਾ ਖਿਆਲ ਸੱਤ ਹਜ਼ਾਰ ਨਹੀਂ ਅੱਠ ਹਜ਼ਾਰ ਦਸ ਹਜ਼ਾਰ ਦੀ ਹੋਏਗੀ। ਉਹ ਟਿਕਟ ਇਸ ਵਕਤ ਪੈਂਹਠ ਪੈਂਹਠ ਹਜ਼ਾਰ ਦੀ ਵਿਕਦੀ ਪਈ ਆ, ਤੇ ਸਾਰੇ ਲੋਕ ਆਵਾਜ਼ ਬੁਲੰਦ ਕਰ ਰਹੇ ਆ ਵੀ ਤੁਸੀਂ ਆਹ ਕੀ ਕਰ ਰਹੇ ਹੋ। ਆ ਪੰਜ ਮੈਂਬਰੀ ਕਮੇਟੀ ਦੇ ਰਖੜਾ ਸਾਹਿਬ, ਇਹਨਾਂ ਨੇ ਵੀ ਮੰਗ ਉਠਾਈ ਆ ਵੀ ਮੋਦੀ ਸਾਹਿਬ ਇੱਧਰ ਵੀ ਧਿਆਨ ਦਿਓ ਵੀ ਇੱਕ ਤਾਂ ਲੋਕ ਵੈਸੇ ਡਰੇ ਪਰੇਸ਼ਾਨ ਆ, ਪਰ ਡਰੇ ਹੋਏ ਆ, ਤੇ ਤੁਸੀਂ ਆਹ ਕਿਹੜਾ ਨਵਾਂ ਕੰਮ ਆ ਦੇਖੋ ਤੁਹਾਡੇ ਰਾਜ 'ਚ ਹੋਈ ਜਾਂਦਾ।
ਇਹਨਾਂ ਨਾਲੋਂ ਤੇ ਇਹਨਾਂ ਲੁੱਚਿਆਂ ਨਾਲੋਂ, ਲੁੱਚੇ ਕਹੋਗੇ, ਇਹਨਾਂ ਲੁੱਚਿਆਂ ਨਾਲੋਂ ਤੇ ਉਹ ਉੱਥੋਂ ਦੇ ਜਿਹੜੇ ਲੋਕਲ ਟੈਕਸੀ ਸੀ, ਉਹ ਟੈਕਸੀ ਵਾਲੇ ਚੰਗੇ ਰਹਿ ਗਏ। ਉਹਨਾਂ ਕਹਿੰਦੇ ਕਿੱਥੇ ਜਾਣਾ, ਤੁਹਾਨੂੰ ਫ੍ਰੀ ਪਹੁੰਚਾਵਾਂਗੇ ਅਸੀਂ, ਤੁਹਾਨੂੰ ਜਿੱਥੋਂ ਤੱਕ ਸਾਡੀ ਪਹੁੰਚ ਆ ਤੁਹਾਨੂੰ ਫ੍ਰੀ ਪਹੁੰਚਾਵਾਂਗੇ, ਹਸਪੀਟਲ ਫ੍ਰੀ ਲੈ ਕੇ ਜਾਵਾਂਗੇ, ਤੁਸੀਂ ਸ਼੍ਰੀਨਗਰ ਏਅਰਪੋਰਟ ਜਿਹੜਾ ਤੁਹਾਨੂੰ ਫ੍ਰੀ ਛੱਡ ਕੇ ਆਵਾਂਗੇ। ਜਿਹੜੇ ਬੰਦੇ ਬਚੇ ਸੀਗੇ, ਜਿਹੜੇ ਬਾਕੀ ਪੀੜਤ ਸੀ, ਜਿਹਨ ਲਾਸ਼ਾਂ ਵੀ ਜਾਣੀ ਸੀ, ਫ੍ਰੀ ਲੈ ਕੇ ਜਾਵਾਂਗੇ ਅਸੀਂ। ਇਹ ਕਿੱਡੀ ਵੱਡੀ ਕੁਰਬਾਨੀ ਹੁੰਦੀ ਹੈ। ਤੇ ਜਿਨ੍ਹਾਂ ਦੇ ਕੋਲੇ ਅਰਬਾਂ ਖਰਬਾਂ ਰੁਪਈਆ ਅੱਗੇ ਜਿਹੜਾ ਵਾ ਉਹ ਗਿਣਿਆ ਨਹੀਂ ਜਾਂਦਾ ਕਿੱਥੇ, ਤੇ ਉਹਨਾਂ ਨੇ ਪੰਦਰਾਂ ਹਜ਼ਾਰ ਦੀ ਟਿਕਟ ਜਿਹੜੀ ਉਹ ਪੈਂਹਠ ਹਜ਼ਾਰ ਰੁਪਏ ਦੀ ਕਰ ਦਿੱਤੀ। ਮੈਂ ਤੇ ਚਾਹੁੰਦਾ ਵੀ ਸਰਕਾਰ ਨੂੰ ਚਾਹੀਦਾ ਇਹਨਾਂ ਲੋਕਾਂ ਤੇ ਮੁਕੱਦਮੇ ਦਰਜ ਕਰੇ।
ਜੇ ਆਮ ਆਦਮੀ ਤੇ ਹੋ ਸਕਦਾ ਤੂੰ ਬਲੈਕ ਕੀਤੀ ਹੈ, ਬਲੈਕ ਨਹੀਂ ਤਾਂ ਕੀ ਹੈ।
ਬਿਲਕੁਲ ਬਲੈਕ
ਐਵੀਏਸ਼ਨ ਡਿਪਾਰਟਮੈਂਟ ਨੇ ਕਿਹਾ ਜ਼ਰੂਰ ਆ ਵੀ ਇਹਨਾਂ ਨੂੰ ਇੰਜ ਨਹੀਂ ਕਰਨਾ ਚਾਹੀਦਾ, ਇਹ ਕਾਫੀ ਨਹੀਂ ਹੈਗਾ। ਇਹਨਾਂ ਏਅਰਲਾਈਨ ਦੇ ਉੱਤੇ ਮੁਕੱਦਮੇ ਦਰਜ ਕੀਤੇ ਜਾਣ ਵੀ ਜਦੋਂ ਇਸ ਵੇਲੇ ਆਫਤ ਆਈ ਸਾਡੇ ਦੇਸ਼ ਦੇ ਉੱਤੇ ਆਈ, ਆਫਤ ਹੀ ਹੋਰ ਕੀ ਆ,
ਆਫਤ ਆ ਪੂਰੀ।
ਤੇ ਤੁਹਾਡਾ ਫਰਜ਼ ਬਣਦਾ ਸੀ ਆਪਣੇ ਜਹਾਜ਼ ਖੜੇ ਕਰ ਦਿੰਦੇ ਵੀ ਭਾਈ ਅਸੀਂ ਤੁਹਾਨੂੰ ਫ੍ਰੀ ਲੈ ਕੇ ਦੇਵਾਂਗੇ, ਆਓ ਤੁਸੀਂ ਸਾਡੇ ਨਾਲ। ਤੇ ਤੁਸੀਂ ਤੇ ਬੇੜਾ ਗਰਕ ਕਰਤਾ, ਜਿਹਦੀ ਪੰਦਰਾਂ ਦਿਨ ਦੀ ਟਿਕਟ ਸੀ ਤੁਸੀਂ
ਦੇਖੋ ਨਾ ਤੁਸੀਂ ਪੱਟੀ ਸਾਹਿਬ, ਉਸ ਤਸਵੀਰ ਨੂੰ ਜਰਾ ਤਸੱਵਰ ਕਰੋ, ਉਸ ਦ੍ਰਿਸ਼ ਨੂੰ ਤਸੱਵਰ ਕਰੋ ਵੀ ਇੱਕ ਪਾਸੇ ਲੋਕ ਤਰਾਈ ਤਰਾਈ ਕਰਦੇ ਪਏ ਆ, ਉਹਨਾਂ ਦੇ ਘਰਾਂ ਦੇ ਜੀ ਜਿਹੜੇ ਆ ਉਹ ਆਪਣੀ ਜਾਨ ਗਵਾ ਬੈਠੇ ਆ, ਜਿਹੜੇ ਬਾਕੀ ਹੋਟਲਾਂ 'ਚ ਜਾਂ ਜਿੱਥੇ ਵੀ ਪਾਰਕਾਂ ਦੇ ਵਿੱਚ ਘੁੰਮਣ ਫਿਰਦੇ ਗਏ ਸੀ, ਕਿਸੇ ਪਹਾੜਾਂ ਦੇ ਵਿੱਚ ਘੁੰਮਦੇ ਫਿਰਦੇ ਪਏ ਸੀ, ਉਹਨਾਂ ਨੂੰ ਆਪਣੀ ਜਾਨ ਦੀ ਪੈ ਗਈ ਆ। ਉਹ ਜੇ ਇਹਨਾਂ ਤੱਕ ਰਾਬਤਾ ਕਰ ਰਹੇ ਆ ਵੀ ਸਾਨੂੰ ਕੋਈ ਟਿਕਟ ਦੇ ਦਿਓ, ਤੇ ਇਹ ਅੱਗੋਂ ਉਹ ਬੰਦੇ ਪਹਿਲਾਂ ਹੀ ਡਰੇ ਸਹਿਮੇ ਹੋਏ ਆ ਤੇ ਇਹ ਅੱਗੋਂ ਮੋਟੀਆਂ ਰਕਮਾਂ ਵਸੂਲਦੇ ਪਏ ਆ।
ਮੋਟੀ ਰਕਮ ਵਸੂਲਦੇ ਪਏ। ਇਹ ਨਹੀਂ ਹੋਣਾ ਚਾਹੀਦਾ। ਇਹਦੇ ਤੇ ਇਹਨਾਂ ਨੂੰ ਮੈਂ ਸੋਚਦਾ, ਮੈਂ ਤੇ ਕਹੂੰਗਾ ਹੋਊਗੀ ਇਹਨਾਂ ਦੇ ਉੱਤੇ ਕਰਪਸ਼ਨ ਦਾ ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਦੀ ਹਵਾ ਖਵਾਓ ਤੁਸੀਂ। ਬਲੈਕਮੇਲਿੰਗ ਹੈ ਇਹ, ਬਲੈਕ ਆ, ਬਲੈਕ ਮਾਰਕੀਟਿੰਗ ਹੈ, ਪਤਾ ਪਰ ਕਰਨਾ ਕਿਸੇ ਨਹੀਂ ਕਿ ਵੱਡੇ ਲੋਕ ਨੇ, ਇਹਨਾਂ ਨੂੰ ਪੁੱਛਣਾ ਕਿਹਨੇ ਪੁੱਛਣਾ? ਅਡਾਨੀ ਅੰਬਾਨੀਆਂ ਦੇ ਸਾਰੇ ਰਿਸ਼ਤੇਦਾਰ ਨੇ, ਇਕੱਠੇ ਨੇ ਸਾਰੇ। ਕਿ ਟਾਟਾ ਨੂੰ ਪੁੱਛਣਗੇ, ਇੰਡੀਗੋ ਨੂੰ ਪੁੱਛਣਗੇ, ਜੈਟ ਨੂੰ ਪੁੱਛਣਗੇ? ਕਿਸੇ ਨੂੰ ਨਹੀਂ ਪੁੱਛਣਾ ਇਹਨਾਂ ਨੇ। ਹਾਂ, ਜੇ ਕਿਤੇ ਡੀਪੂ ਵਾਲੇ ਦੋ ਕਿਲੋ ਕਣਕ ਤੇ ਇੱਧਰ ਵੇਚਦੀ ਤਾਂ ਉਹਦਾ ਜ਼ਰੂਰ ਚਲਾਨ ਕਰ ਦਿੰਦੇ, ਚੱਲ ਵੀ ਤੈਨੂੰ ਜੇਲ੍ਹ ਭੇਜਣਾ ਸੀ। ਇਹ ਹਾਲ ਆ ਸਾਡੇ ਦੇਸ਼ ਦੀ। ਇਸ ਕਰਕੇ ਅਸੀਂ ਇਸ ਮੰਚ ਤੋਂ ਇੱਕ ਮੰਗ ਕਰਦੇ ਆ ਵੀ ਬਕਾਇਦਾ ਤੌਰ ਤੇ ਜਿਨ੍ਹਾਂ ਨੇ ਬਲੈਕ ਮਾਰਕੀਟਿੰਗ ਕੀਤੀ ਆ, ਟਿਕਟਾਂ ਦੀ ਬਲੈਕ ਕੀਤੀ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣ, ਉਹਨਾਂ ਦੀਆਂ ਏਅਰਲਾਈਨਾਂ ਇੱਕ ਹਫ਼ਤੇ ਵਾਸਤੇ ਬਲੌਕ ਕੀਤੀਆਂ ਜਾਣ। ਜੀ।
ਅੱਛਾ ਪੱਟੀ ਸਾਹਿਬ, ਪਿਛਲੇ ਦੋ ਤਿੰਨ ਦਿਨ ਤੋਂ MP ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਲੋਕ ਸਭਾ ਦੇ ਮੈਂਬਰ ਆ, ਉਹਨਾਂ ਦਾ ਇੱਕ ਆਡੀਓ ਜਿਹੜਾ ਉਹ ਬਿਕਰਮ ਮਜੀਠੀਆ ਵੱਲੋਂ ਜਨਤਕ ਕੀਤਾ ਗਿਆ। ਪਹਿਲਾਂ ਤਾਂ ਉਹ ਕਲਿੱਪ ਜਿਹਾ ਸੀਗਾ, ਹੁਣ ਪੂਰਾ ਆਡੀਓ ਜਿਹੜਾ ਉਹ ਜਨਤਕ ਕਰ ਦਿੱਤਾ ਗਿਆ। ਜੈਪਾਲ ਭੁੱਲਰ ਦੇ ਪਿਤਾ ਵੀ ਇੱਕ ਨਿਊਜ਼ ਚੈਨਲ ਦੇ ਉੱਤੇ ਗੱਲਬਾਤ ਕਰ ਰਹੇ ਸੀ, ਉਹ ਇਹਨੂੰ ਡਿਨਾਈ ਕਰਦੇ ਆ, ਕਹਿੰਦੇ ਵੀ ਮੈਂ ਨਹੀਂ ਮੰਨਦਾ ਵੀ ਆ ਇਹਦੇ ਨਾਲ ਕੋਈ ਅੰਮ੍ਰਿਤਪਾਲ ਦਾ ਕੋਈ ਸੰਬੰਧ ਹੈਗਾ। ਹਾਲਾਂਕਿ ਉਹ ਇਹ ਵੀ ਦੱਸਦੇ ਵੀ ਮੈਂ ਅੰਮ੍ਰਿਤਪਾਲ ਨੂੰ ਮਿਲਿਆ ਵੀ। sgpc ਚੋਣਾਂ ਆਉਣ ਵਾਲੀਆਂ ਨੇ, ਆਪਾਂ ਕੱਲ ਵੀ ਚਰਚਾ ਕੀਤੀ ਸੀਗੀ, ਅੰਮ੍ਰਿਤਪਾਲ ਵੀ ਸਰਗਰਮੀ ਦੇ ਨਾਲ ਭਰਤੀ ਕਰ ਰਹੇ ਆ ਵਾਰਸ ਪੰਜਾਬ ਦੇ। ਇਸ ਪੂਰੇ ਦ੍ਰਿਸ਼ ਨੂੰ ਕਿਵੇਂ ਦੇਖਦੇ ਹੋ ਪੱਟੀ ਸਾਹਿਬ ਵੀ ਅੰਮ੍ਰਿਤਪਾਲ ਸਿੰਘ ਜਿਹੜਾ ਜੇਲ੍ਹ ਯਾਫਤਾ ਇਸ ਵੇਲੇ ਉਹਨਾਂ ਡਿਟੇਨ ਕੀਤਾ ਹੋਇਆ, ਇੱਕ ਸਾਲ ਦੀ ਐਨਐਸਏ ਵੱਧ ਗਈ ਆ। ਹਾਲਾਂਕਿ ਸ਼੍ਰੋਮਣੀ ਕਮੇਟੀ ਦੇ ਸਾਬਕਾ ਮੈਂਬਰ ਮੈਂ ਕਰਨੈਲ ਸਿੰਘ ਪੰਜੌਲੀ ਸਾਬਕਾ ਹੀ ਆ ਨਾ ਜੀ?
ਜੀ, ਮੈਂਬਰ ਤੇ ਮੌਜੂਦਾ ਨੇ ਰੋਕ ਲੱਗੀ ਉਹਨਾਂ ਦੇ ਉੱਤੇ ਹਾਲ ਦੀ ਘੜੀ ਜੁਡੀਸ਼ੀਅਲ ਕਮਿਸ਼ਨ ਤੋਂ।
ਉਹ ਵੀ ਉਹ ਵੀ ਗਵਰਨਰ ਸਾਹਿਬ ਨੂੰ ਇੱਕ ਵਫਦ ਦੇ ਨਾਲ ਮਿਲਦੇ ਆ ਵੀ ਅੰਮ੍ਰਿਤਪਾਲ ਦੇ ਉੱਤੇ ਜਿਹੜੀ ਐਨ ਐਸ ਏ ਲੱਗੀ ਆ, ਤੀਜੀ ਵਾਰੀ ਜਿਹੜੀ ਵਧਾਈ ਗਈ ਆ, ਗਲਤ ਹੈ। ਪਰ ਇਹ ਆਡੀਓ ਦਾ ਪੂਰਾ ਮਾਮਲਾ ਕੀ ਹੈ ਪੱਟੀ ਸਾਹਿਬ? ਇਹ ਆਡੀਓ ਦੋ ਢਾਈ ਸਾਲ ਬਾਅਦ ਕਿੱਥੋਂ ਆ ਗਈ, ਕਿਹਦੇ ਕੋਲ ਸੀਗੀ ਔਰ ਕਿੱਦਾਂ ਇਹ ਹੁਣ ਜਨਤਕ ਹੋ ਗਈ?
ਇਹ ਤੇ ਹੁਣ ਬਿਕਰਮ ਸਿੰਘ ਮਜੀਠੀਆ ਦੱਸੇ ਵੀ ਆਡੀਓ ਉਹਦੇ ਕੋਲ ਕਿੱਥੋਂ ਆਈ ਹੈ। ਇਹਦਾ ਮਤਲਬ ਵੀ ਬਿਕਰਮ ਸਿੰਘ ਮਜੀਠੀਆ ਦੇ ਵਿੱਚ ਸਰਕਾਰ ਦੇ ਖਿਲਾਫ ਕਾਰਵਾਈ ਕਰਨ ਲਈ ਸੈੱਲ ਬੈਠੇ ਨੇ। ਮੁੱਖ ਮੰਤਰੀ ਸਾਹਿਬ ਮੇਰੀ ਗੱਲ ਹੋਈ ਤਾਂ ਉਹਨਾਂ ਨੇ ਚਿੱਟੇ ਲਫ਼ਜ਼ਾਂ ਦੀ ਗੱਲ ਕਹੀ ਸੀ ਵੀ ਜਿਹੜੀਆਂ ਅਸੀਂ ਬਾਰ-ਬਾਰ ਟਰਾਂਸਫਰਾਂ ਕਰ ਰਹੇ, ਸਿਰਫ ਉਹਦਾ ਕਾਰਨ ਸਿਰਫ ਇਹੀ ਆ, ਇਹ ਕੋਈ ਅਕਾਲੀਆਂ ਦੇ ਬੰਦੇ ਬੈਠੇ, ਕੋਈ ਕਾਂਗਰਸੀਆਂ ਦੇ ਬੰਦੇ ਬੈਠੇ, ਸਾਡੇ ਤੇ ਆਖੇ ਨਹੀਂ ਲੱਗਦੇ। ਜਿਹੜਾ ਨਹੀਂ ਲੱਗਦਾ ਫਿਰ ਉਹਨੂੰ ਖੜੇਲਾ ਲਾਉਂਦੇ ਅਸੀਂ ਵੀ ਚੱਲ ਤੇਰੇ ਚੱਲ, ਤੂੰ ਕੋਈ ਏਦਾਂ ਦਿੰਦੇ ਸੀ ਫਿਰ ਤੂੰ। ਇਸ ਕਰਕੇ ਸਾਨੂੰ ਬਦਲੀਆਂ ਕਰਨ ਲਈ ਮਜਬੂਰ ਹੋਣਾ ਪਿਆ। ਇਹ ਹੁਣ ਬਿਕਰਮ ਮਜੀਠੀਆ ਦੱਸੇ ਵੀ ਤੇਰੇ ਕੋਲੇ ਇਹ ਆਡੀਓ ਕਿੱਥੋਂ ਆਈ। ਜਿਹੜੀ ਗੱਲ ਉਹਦੇ ਜੈਪਾਲ ਭੁੱਲਰ ਦੇ ਫਾਦਰ ਨੇ ਇੰਨੀ ਗੱਲ ਕਹੀ, ਉਹਨੇ ਕਿਹਾ ਜੀ ਮੈਂ ਮੇਰੇ ਮੇਰਾ ਜਿਹੜਾ ਬੇਟਾ ਸੀ ਹੈ ਹੋਣਹਾਰ ਸੀਗਾ, ਲੇਕਿਨ ਪੁੱਠੇ ਪਾਸੇ ਪੈ ਗਿਆ, ਮੈਂ ਬੜਾ ਸਮਝਾਇਆ ਉਹਨੂੰ ਲੇਕਿਨ ਉਹ ਨਹੀਂ ਸਮਝਿਆ। ਆਖਰਕਾਰ ਉਹ ਕਹਿੰਦਾ ਉਹਨੂੰ ਫੜ ਕੇ ਉਹਨੂੰ ਇੰਟਰੋਗੇਟ ਕੀਤਾ ਗਿਆ। ਜਦੋਂ ਉਹਨੇ ਇੰਟਰੋਗੇਟ ਕੀਤਾ, ਪਸਲੀਆਂ ਟੁੱਟੀਆਂ ਸੀਗੀ, ਰੀੜ੍ਹ ਦੀ ਹੱਡੀ ਨੰਗੀ ਹੋ ਗਈ ਸਾਰੀ ਉਹਦੀ, ਜਦੋਂ ਮਾਰਿਆ ਗਿਆ ਫੜ ਕੇ ਉਹਨੂੰ। ਗੋਲੀਆਂ ਗਾਲੀਆਂ ਤੇ ਬਾਅਦ ਚ ਮਰੇ ਨੂੰ ਮਾਰੀਆਂ ਨੇ, ਇਹ ਉਹਦੇ ਸ਼ਬਦ ਨੇ। ਉਹਦਾ ਮੈਂ ਪੁਲਿਸ ਅਫਸਰ ਆਪ ਰਿਹਾ ਵਾਂ, ਕਲਕੱਤੇ ਜਾ ਕੇ ਮਾਰਿਆ ਮਾਰਿਆ ਉਹਨੂੰ। ਠੀਕ ਉਹ ਪੁੱਠੇ ਪਾਸੇ ਪੈ ਗਿਆ। ਅਸੀਂ ਇਸ ਗੱਲ ਦੀ ਨਹੀਂ ਕਹਿੰਦੇ ਵੀ ਜੋ ਕਿ ਜੋ ਹੋਇਆ ਸੋ ਠੀਕ ਹੋਇਆ, ਕੋਈ ਗੱਲ ਨਹੀਂ। ਲੇਕਿਨ ਜੈਪਾਲ ਭੁੱਲਰ ਦੀ ਜਿਹੜੀ ਮੈਂ ਉਹ ਸੁਣੀ ਆ, ਉਹ ਉਨੱਤੀ ਮਿੰਟ ਦੀ ਆ ਤੇ ਦਸ ਦਸ ਮਿੰਟ ਵਾਰੀ ਉਹ ਬਾਰ-ਬਾਰ ਰਿਪੀਟ ਕਰਦਾ ਗੱਲਾਂ ਨੂੰ ਬਾਰ-ਬਾਰ।
ਜੈਪਾਲ ਜੈਪਾਲ ਭੁੱਲਰ ਨਹੀਂ ਹੈ ਪੱਟੀ ਸਾਹਿਬ, ਉਹਦੇ 'ਚ ਕੋਈ ਸੁਖਪ੍ਰੀਤ ਨਾਂ ਦਾ ਸ਼ਖਸ ਦਾ ਜ਼ਿਕਰ ਹੈ।
ਨਹੀਂ ਨਹੀਂ ਨਹੀਂ, ਉਹ ਮੈਂ ਕਹਿੰਦਾ ਜੈਪਾਲ ਦਾ ਨਾਮ ਹੀ ਇੱਕ ਇੱਕ ਵਾਰੀ ਕਿ ਦੋ ਵਾਰੀ ਹੁੰਦਾ ਬਸ, ਵੱਧ ਵਾਰੀ।
ਹਾਂ ਹਾਂਜੀ ਹਾਂਜੀ
ਜਿਹੜਾ ਸੁਖਪ੍ਰੀਤ ਆ, ਉਹ ਜਿੰਨੇ ਕੋ ਗੱਲਾਂ ਕਰਦੇ ਵੀ ਦੋ ਹਜ਼ਾਰ ਤਿੰਨ ਹਜ਼ਾਰ, ਇਹ ਤੇ ਭਾਈ ਇੱਕ ਮਜ਼ਦੂਰ ਬੰਦਾ ਜਿਹੜਾ ਉਹ ਪੈਸੇ ਦੇ ਦੂ, ਐਡੀ ਕਿਹੜੀ ਗੱਲ ਹੈਗੀ ਆ?
ਪੱਟੀ ਸਾਹਿਬ, ਉਹ ਦਰਾਮ ਦੀ ਗੱਲ ਕਰਦੇ ਜਿਹੜੀ ਕਰੰਸੀ,
ਨਹੀਂ ਰੁਪਏ ਉਹਨੇ ਵੇਖਿਆ, ਸੁਣੋ ਤੁਸੀਂ ਚੰਗੀ ਤਰ੍ਹਾਂ ਮਾਰਾ, ਉਹਨੇ ਕਿਹਾ ਇੰਨੇ ਰੁਪਈਏ ਤੈਨੂੰ ਦੇ ਦੂੰਗਾ ਮੈਂ। ਸੁਣੋ ਤੁਸੀਂ, ਦਰਾਮ ਦੀ ਗੱਲ ਨਹੀਂ, ਰੁਪਈਆਂ ਦੀ ਗੱਲ ਕੀਤੀ ਉਹਨਾਂ ਨੇ।
ਪਰ ਉਹ ਮਤਲਬ ਤੇ ਵਿਦੇਸ਼ ਚ ਹੁੰਦੇ ਨਾ, ਮੂੰਹੋਂ ਰੁਪਈਆ ਹੀ ਨਿਕਲ ਜਾਂਦਾ, ਉਹ ਗੱਲ ਦਰਾਮ ਦੀ ਹੋ ਰਹੀ ਆ।
ਚਲੋ ਜੋ ਵੀ ਆਪਾਂ ਇਹ ਵੀ ਗੱਲ ਕਰ ਲਈਏ ਵੀ ਗੱਲ ਕਰਦੀ, ਲੇਕਿਨ ਹੈ ਉਹਦੇ ਚ ਕੀ ਹੈ? ਮੈਨੂੰ ਤੇ ਕੋਈ ਇਹਦੇ ਚ ਕੋਈ ਗਲਤ ਲੱਗਾ ਨਹੀਂ। ਸਿਰਫ ਉਹਨਾਂ ਕਿਹਾ ਜੈਪਾਲ ਭੁੱਲਰ ਆਪਣਾ ਬੰਦਾ, ਜੈਪਾਲ ਭੁੱਲਰ ਨਾਲ ਮੇਰੀ ਗੱਲ ਹੋਈ ਆ, ਹੋਈ ਹੋਊਗੀ ਚ ਕਿਹੜੀ ਗੱਲ ਹੈਗੀ ਆ। ਮੈਂ ਇਹ ਗੱਲ ਕਹਿਣਾ ਵੀ ਜਿੰਨਾ ਚਿਰ ਤੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਉਹਨਾਂ ਤੇ ਕਿੰਨਾ ਵੱਡਾ ਜਿਹੜਾ ਇਲਜ਼ਾਮ ਲੱਗਾ, ਲੇਕਿਨ ਉਸ ਇਲਜ਼ਾਮ ਤੋਂ ਪਹਿਲਾਂ ਮੈਨੂੰ ਦੱਸ ਦਿਓ ਉਹਨਾਂ ਦੇ ਖਿਲਾਫ ਇੱਕ ਵੀ ਕੋਈ ਅਦਾਲਤੀ ਜਾਂ ਕੋਈ ਕੇਸ ਚੱਲਦਾ ਸੀ ਪੁਲਿਸ ਕੋਲ? ਕੋਈ ਪੁਲਿਸ ਨੇ ਐਫ I R lodge ਕੀਤੀ ਸੀਗੀ? ਉਸੇ ਤਾਂ ਅੰਮ੍ਰਿਤਪਾਲ ਦੀ ਗੱਲ ਕਰਦੇ, ਉਸ ਤੋਂ ਪਹਿਲਾਂ ਉਹਨੇ ਕਿਹਦੇ ਸਮਾਂ ਦਿੱਤੀ ਸਾਨੂੰ ਨਹੀਂ ਪਤਾ ਇਸ ਗੱਲ ਦਾ। ਲੇਕਿਨ ਇੱਕ ਆਡੀਓ ਨੂੰ ਤੁਸੀਂ ਬਣਾ ਕੇ ਜੀ ਵੇਖੋ ਜੀ, ਇਹ ਪਹਿਲਾਂ ਹੀ ਅੱਤਵਾਦੀਆਂ ਦਾ ਯਾਰ ਸੀ, ਇਹ ਗੈਂਗਸਟਰਾਂ ਦਾ ਯਾਰ ਸੀ, ਇਹ ਸਮਗਲਰਾਂ ਦਾ ਯਾਰ ਸੀ, ਫਲਾਨ ਗੱਲ ਸੀ, ਢੀਂਗ ਗੱਲ ਸੀ, ਉਹਦੇ ਵਾਲ ਕੱਟੇ ਸੀਗੇ, ਵਾਲ ਤੇ ਪਹਿਲਾਂ ਜਨਰਲ ਸ਼ਬੇਗ ਸਿੰਘ ਨੇ ਕੱਟੇ ਸੀਗੇ।
ਕਈ ਹੋਰਨਾਂ ਦੇ ਵੀ ਕੱਟੇ ਹੋਣਗੇ। ਜਦੋਂ ਬਾਅਦ ਚ ਆਪਣੀ ਮੁੱਖ ਧਾਰਾ ਸ਼ਾਮਲ ਹੋ ਗਿਆ, ਉਹ ਵੱਖਰੀ ਗੱਲ ਆ। ਲੇਕਿਨ ਜਿਹੜੀ ਅਸੀਂ ਗੱਲ ਕਿ ਵੀ ਇਹਦੀ ਛਾਣਬੀਣ ਕੀਤੀ ਜਾਣੀ ਚਾਹੀਦੀ ਆ ਵੀ ਇਹ ਆਡੀਓ ਕਿੱਥੋਂ ਆਈ। ਉਹਦੇ ਵਿੱਚ ਤੁਸੀਂ ਵੇਖੋ ਕੱਟ ਵਿੱਚ ਪੈਂਦੇ, ਕੱਟ ਪੈਂਦੇ ਵਿੱਚ ਆਡੀਓ ਦੇ ਵਿੱਚ, ਜਿੱਥੇ ਕੱਟ ਕੀਤੇ ਗਏ ਤੇ ਉੱਥੇ ਕੁਝ ਨਾ ਕੁਝ ਗੜਬੜ ਕੀਤੀ ਗਈ, ਉਹਦੇ ਵਿੱਚ ਕੁਝ ਨਾ ਕੁਝ ਵਾਧਾ ਘਾਟਾ ਚ ਕੀਤਾ ਗਿਆ ਜਾਂ ਕੱਟਿਆ ਗਿਆ ਜਾਂ ਪਾਇਆ ਗਿਆ। ਜੀ।
ਤੇ ਭੱਟੀ ਸਾਹਿਬ, ਕਰਨੈਲ ਸਿੰਘ ਪੰਜੋਲੀ ਹੋਣੀ ਜਦੋਂ ਮਿਲਦੇ ਗਵਰਨਰ ਸਾਹਿਬ ਨੂੰ ਤੇ ਫੇਰ ਗਵਰਨਰ ਸਾਹਿਬ ਇਹਦੇ ਉੱਤੇ ਗੌਰ ਫਰਮਾਉਣਗੇ?
ਕਰਨੈਲ ਸਿੰਘ ਪੰਜੋਲੀ ਹੋਣੀ ਚੱਲੇ ਹੋਏ ਕਾਰਤੂਸੇ ਪੰਜਾਬੀ ਚ ਮੈਂ ਕਹਾਂ, ਕਰਨੈਲ ਸਿੰਘ ਪੰਜੋਲੀ ਸੇਵਾਦਾਰ ਭਰਤੀ ਹੋਇਆ ਸੀ ਸ਼੍ਰੋਮਣੀ ਕਮੇਟੀ ਤੇ ਜਥੇਦਾਰ ਟੌਹੜਾ ਦੇ ਨੇੜੇ ਹੁੰਦਾ ਹੁੰਦਾ ਉਹਨਾਂ ਦਾ ਕਿਰਦਾਰ ਬਣ ਗਿਆ ਤੇ ਉਹਨਾਂ ਮੈਂਬਰ ਬਣਾਤਾ। ਠੀਕ ਹੈ, ਬੁਲਾਰਾ ਵੀ ਠੀਕ ਆ, ਗੱਲ ਕਰਨੀ ਵੀ ਆਉਂਦੀ ਕਿ ਟੌਹੜੇ ਦੇ ਜਿੰਨੇ ਵੀ ਬੰਦੇ ਨੇ, ਟੌਹੜੇ ਦੇ ਜਿੰਨੇ ਵੀ ਚੇਲੇ ਬਣ ਕੇ ਸਭ ਬੋਲਣਾ ਜਾਣਦੇ। ਸਾਡੇ ਇੱਕ ਨਾ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਰਿਟਾਇਰਡ, ਆਪਾਂ ਕਈ ਵਾਰੀ ਗੱਲ ਕਰਦੇ ਹੁੰਦੇ ਨਾ ਵੀ ਇੱਦਾਂ ਗੱਲ, ਕਹਿੰਦੇ ਨਾ ਇੱਦਾਂ ਹੋਈ ਨਹੀਂ ਜੀ। ਮੈਂ ਉਹਨੂੰ ਕਿਹਾ ਜੀ ਮੈਨੂੰ ਫਲਾਣੇ ਬੰਦੇ ਦੀ ਗੱਲ ਸੁਣੀ, ਉਹ ਝੂਠ ਬੋਲਦਾ ਜੀ। ਮੈਂ ਕਿਹਾ ਮੇਰਾ ਕੋਈ ਝੂਠ ਬੋਲਣ ਲੈਣਾ ਕੋਈ ਨਹੀਂ ਹੈਗਾ। ਮੈਨੂੰ ਇਹ ਗੱਲ ਚੰਗੀ ਲੱਗੀ, ਮੈਂ ਸਰੋਤਿਆਂ ਨਾਲ ਸਾਂਝੀ ਕਰ ਦਿੱਤੀ। ਤੁਸੀਂ ਆਪਣੀ ਗੱਲ ਕਰਦੇ ਸੀ, ਤੁਹਾਡੀ ਵੀ ਸਾਂਝੀ ਕਰਦੇ ਹਾਂ, ਲੇਕਿਨ ਜਿੱਥੇ ਸਾਨੂੰ ਕੋਈ ਸ਼ੱਕ ਪੈਂਦਾ ਵੀ ਇਹ ਗੜਬੜ, ਅਸੀਂ ਉੱਥੇ ਬਿਲਕੁਲ ਕੋਈ ਗੱਲ ਨਹੀਂ ਕਰਦੇ। ਕਰਨੈਲ ਸਿੰਘ ਪੰਜੋਲੀ ਦੀ ਗੱਲ ਕਰਦੇ ਤੁਸੀਂ ਜਿਹੜੀ ਕੀਤੀ ਹੈ, ਗਵਰਨਰ ਗਵਰਨਰ ਕੋਲ ਪਾਵਰ ਕੀ ਹੈਗੀ ਦੱਸੋ ਪਹਿਲਾਂ ਤੁਸੀਂ, ਹੈ ਕੋਈ ਪਾਵਰ? ਉਹ ਕੀ ਕਰੂਗਾ? ਉਹ ਵੱਧ ਤੋਂ ਇੱਕ ਡੀਓ ਬਣਾ ਕੇ ਆਪਣਾ ਨਾਲ ਲਾ ਕੇ ਤੇ ਉਹ ਸਰਕਾਰ ਨੂੰ ਭੇਜਦੀ ਵੀ ਤੇ ਗੌਰ ਫਰਮਾਇਆ ਜਾਏ, ਕਿਸੇ ਗੌਰ ਨਹੀਂ ਫਰਮਾਉਣਾ ਉਹਦੇ। ਕਰਨੈਲ ਸਿੰਘ ਪੰਜੋਲੀ ਨੂੰ ਮੈਂ ਦੱਸਾਂ ਵੀ ਜੇ ਤੁਸੀਂ ਅਕਾਲੀ ਆਗੂ ਹੋ ਤੇ ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਜਥੇਦਾਰ ਜਗਦੇਵ ਸਿੰਘ ਤਲਵੰਡੀ ਜਦੋਂ ਪ੍ਰਧਾਨ ਸੀ, ਤੁਸੀਂ ਉਦੋਂ ਵੀ ਮੈਂਬਰ ਸੀਗੇ ਸ਼੍ਰੋਮਣੀ ਕਮੇਟੀ ਦੇ। ਕੀ ਕਿਹਾ ਸੀ ਉਹਨੇ? ਉਹਨੇ ਕਿਹਾ ਜੀ ਇਹੋ ਜਿਹੀਆਂ ਚਿੱਠੀਆਂ ਚੁੱਠੀਆਂ ਤੇ ਇਹੋ ਜਿਹੇ ਮਤੇ ਮੁਤੇ ਜਿੰਨੇ ਮਰਜ਼ੀ ਗੱਡਿਆਂ ਦੇ ਗੱਡੇ ਭਰ ਲਓ, ਕੱਖ ਨਹੀਂ ਹੋਣ ਲੱਗਾ ਜਿੰਨਾ ਚਿਰ ਧੌਣ ਸਰਕਾਰ ਦੀ ਧੌਣ ਤੇ ਗੋਡਾ ਨਹੀਂ ਰੱਖਦੇ ਤੁਸੀਂ। ਤੇ ਸਰਕਾਰ ਦੀ ਧੌਣ ਤੇ ਗੋਡਾ ਉਦੋਂ ਰੱਖਿਆ ਜਾਂਦਾ ਵਾ ਜਦੋਂ ਡੀਸੀ ਆਫਿਸ ਘੇਰੋਗੇ, ਮੁੱਖ ਮੰਤਰੀ ਦੇ ਦਫ਼ਤਰ ਘੇਰੋਗੇ, ਉਹਦਾ ਘਰ ਘੇਰੋਗੇ, ਉਹਨੂੰ ਘੇਰੋਗੇ, ਉਦੋਂ ਰੱਖਿਆ ਜਾਂਦਾ, ਜਿਵੇਂ ਅੱਜ ਕੱਲ੍ਹ ਕਿਸਾਨ ਕਰਦੇ। ਤੇ ਤੁਸੀਂ ਇੱਕ ਗੈਰ ਜ਼ਿੰਮੇਵਾਰੀ 'ਚ ਕੰਮ ਕਰਕੇ ਵੀ ਦੇ ਕੇ ਮੰਗ ਪੱਤਰ ਗਵਰਨਰ ਨੂੰ ਤੇ ਘਰ ਆ ਗਏ ਵੀ ਅਸੀਂ ਐਨ ਐਸ ਏ ਤੋਂ ਹਟਾਈ ਜਾਵੇ, ਇੱਦਾਂ ਐਨ ਐਸ ਏ ਨਹੀਂ ਹਟਾਈ ਜਾਣੀ। ਜਿਹੜੇ ਤੁਸੀਂ ਗੁਰੂ ਦੇ ਚੇਲੇ ਹੋ, ਉਹ ਗੁਰੂ ਦਾ ਬਿਆਨ ਛਪਦਾ ਸੀ ਅਖਬਾਰ ਦੇ ਵਿੱਚ, ਕੇਂਦਰ ਸਰਕਾਰ ਹਿਲਦੀ ਸੀ, ਉਹ ਕਹਿੰਦਾ ਸੀ ਟੌਹੜੇ ਨੇ ਕੀ ਕੀ ਬਿਆਨ ਦਿੱਤਾ ਜੀ। ਤੇ ਵੱਡੇ ਵੱਡੇ ਅਫਸਰ ਦੇ ਘਰ ਮਿਲਣ ਆਉਂਦੇ ਸੀ ਸਵੇਰੇ ਤੜਕੇ ਚਾਰ ਵਜੇ, ਪਤਾ ਸੀ ਬਾਪੂ ਦੇ ਚਾਰ ਤੋਂ ਪੰਜ ਮਿਲਣਾ, ਮੁੜ ਕੇ ਨਿਕਲ ਜਾਣਾ ਘਰੋਂ।
ਉਹ ਬਾਪੂ ਰਾਤ ਨੂੰ ਦਸ ਵਜੇ ਘਰ ਆਵੇ, ਬਾਰਾਂ ਵਜੇ ਆਏ, ਸਵੇਰੇ ਚਾਰ ਵਜੇ ਉੱਠ ਕੇ ਨਹਾ ਧੋ ਕੇ ਉਹਨੇ ਆਪਣਾ ਨਿਤਨੇਮ ਕਰਕੇ ਪੰਜ ਸਾਢੇ ਪੰਜ ਛੇ ਵਜੇ ਕਹਿਣਾ ਡਰਾਈਵਰ ਨੂੰ, ਚੱਲ ਵੀ ਮਾਰਸ਼ਲ ਚੱਲੀਏ ਆਪਾਂ। ਇਹ ਸੀ ਉਹਦੀ ਕਾਰਗੁਜ਼ਾਰੀ। ਤੇ ਇੰਨਾ ਕੁ ਦਾ ਪ੍ਰਭਾਵ ਸੀ ਵੀ ਸਰਕਾਰਾਂ ਕੰਬਦੀਆਂ ਸੀ, ਸਰਕਾਰਾਂ ਡਰਦੀਆਂ ਸੀ ਉਹਦੇ ਕੋਲੋਂ। ਤੇ ਜੇ ਤੁਸੀਂ ਵਾਕਈ ਉਹਦੇ ਚੇਲੇ ਨੇ ਤੇ ਉਹਨੇ ਸੰਘਰਸ਼ ਕੀਤਾ, ਤੁਸੀਂ ਸੰਘਰਸ਼ ਕਰਕੇ ਵਿਖਾਓ। ਐਨ ਐਸ ਏ ਦੀ ਚਿੱਠੀ ਦੇਣ ਨਾਲ ਗਵਰਨਰ ਨੇ ਕੱਖ ਨਹੀਂ ਕਰਨਾ। ਆਓ ਸੜਕਾਂ ਦੇ ਉੱਤੇ ਘੇਰੋ ਸਰਕਾਰ ਨੂੰ, ਘੇਰੋ ਡੀਸੀ ਆਫਿਸ ਸਾਰੇ, ਦਿਓ ਕਾਲ ਜਿੰਨੇ ਤੁਹਾਡੇ ਬੰਦੇ, ਕਹੋ ਜੀ ਹਰ ਡੀਸੀ ਅਫਸਰ ਥੱਲੇ ਜਿਹੜਾ ਵਾ ਪਹਿਲੇ ਅਸੀਂ ਡੀਸੀ ਆਫਿਸ ਦਿਆਂਗੇ, ਮੁੜ ਕੇ ਜੇ ਹਫ਼ਤੇ 'ਚ ਇੱਕ ਵਾਰੀ ਦਿਆਂਗੇ, ਨਹੀਂ ਮੰਨ ਕੇ ਹਫ਼ਤੇ ਦੋ ਵਾਰੀ ਦਿਆਂਗੇ, ਨਹੀਂ ਤੇ ਪੱਕੇ ਤੌਰ ਤੇ ਧਰਨਾ ਲਾਵਾਂਗੇ ਡੀਸੀ ਆਫਿਸ ਬਾਹਰ ਅਸੀਂ।
ਹੂੰ ਹੂੰ
ਜੇ ਤੇ ਇਦਾਂ ਕਰ ਸਕਦੇ ਠੀਕ ਹੈ, ਲੇਕਿਨ ਤੁਸੀਂ ਗਵਰਨਰ ਨੂੰ ਚਿੱਠੀ ਦੇ ਕੇ ਸਿਰਫ ਆਪਣੇ ਆਪ ਨੂੰ ਤਸੱਲੀ ਤੇ ਦੇ ਸਕਦੇ ਹੋ, ਲੇਕਿਨ ਅੱਗੇ ਪ੍ਰੋਗਰੈਸ ਦੀ ਕੋਈ ਨਹੀਂ ਹੋਣੀ। ਲੋਕਾਂ ਦੀ ਅੱਖਾਂ 'ਚ ਘੱਟਾ ਪਾ ਰਹੇ ਹੋ। ਅਸੀਂ ਵੀ ਅਸੀਂ ਐਨ ਐਸ ਏ ਦੇ ਖਿਲਾਫ ਹੈਗੇ ਹਾਂ ਜੀ, ਜਿਹੜੀ ਲਾਈ ਗਈ ਹੈ ਤੀਸਰੇ ਸਾਲ ਆਪਣੇ ਅੰਮ੍ਰਿਤਪਾਲ ਦੇ ਉੱਤੇ।
ਹੂੰ
ਜੇ ਕੁਝ ਕਰਨਾ ਤੇ ਰੂਟ ਲੈਵਲ ਤੇ ਕਰਨਾ ਪਊਗਾ, ਜਥੇਦਾਰ ਤਲਵੰਡੀ ਤੋਂ ਕੁਝ ਸਿੱਖਣਾ ਪਊਗਾ ਜੀ।
ਜੀ ਭੱਟ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।